ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Lovely gobindgarhia। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ, ਆਪਾਂ ਚਿੱਟੇ ਦੇ ਵਿਰੋਧ ਦੇ ਵਿੱਚ ਵੀਡੀਓ ਪਾਉਂਦੇ ਹੁੰਨੇ ਆ ਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਚਿੱਟੇ ਵਾਲਿਆਂ ਤੇ ਕਾਰਵਾਈ ਹੋ ਰਹੀ ਆ, ਇਸੇ ਤਰ੍ਹਾਂ ਜਿਹੜੇ ਵੀ ਬੰਦੇ ਪੁਲਿਸ ਦਾ ਸਾਥ ਦੇ ਰਹੇ ਨੇ ਉਹਨਾਂ ਦੇ ਉੱਤੇ ਹਮਲਾ ਤੇ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇੱਕ ਭੈਣ ਦੀ ਵੀਡੀਓ ਵਾਇਰਲ ਹੋ ਰਹੀ ਸੀ ਸ਼ਾਂਤੀ ਨਗਰ ਵਾਲੀ, ਤੇ ਉਸ ਭੈਣ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸਭ ਤੋਂ ਪਹਿਲਾਂ ਬਾਬਾ ਜੀ ਦੇ ਬਚਨ ਸੁਣੀਏ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਚੱਕ ਦਿੰਦੇ ਆਪਾਂ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਅੱਜ ਫੌਜਾਂ ਇਕੱਠੀਆਂ ਹੋਈਆਂ ਨੇ, ਭੈਣ ਕੋਲ ਕੀ ਕਾਲ ਆਈ ਹੈ ਭੈਣ ਦੀ ਜਿਹੜੀ ਆਪਾਂ ਨੂੰ ਫੌਜਾਂ ਨੂੰ ਉਰੇ ਇਕੱਠਿਆਂ ਹੋਣਾ ਪਿਆ?
ਫੌਜਾਂ ਬਾਬਾ ਜੀ ਇਹ ਆ, ਭੈਣ ਨੇ ਬੇਨਤੀ ਕੀਤਾ ਜੀ, ਫੋਨ ਕੀਤਾ, ਕਹਿੰਦੇ ਵੀ ਵੀਰੇ ਸਾਡੇ ਘਰ ਦੇ ਕੋਲ ਨਾ ਚਿੱਟਾ ਵਿਕਦਾ ਹੈਗਾ। ਭੈਣ ਦੀ ਨੌਜਵਾਨ ਧੀ ਆ, ਸਤਾਰਾਂ ਅਠਾਰਾਂ ਸਾਲ ਦੀ ਬੱਚੀ,
ਵਾਹਿਗੁਰੂ
ਤੇ ਘੱਟੋ ਘੱਟ ਜ਼ਿਆਦਾ ਨਹੀਂ ਬਾਬਾ ਜੀ ਉਹਨਾਂ ਦੀ ਜਿਹੜੇ ਵੇਚਦੇ ਹੈਗੇ ਨੇ ਉਰੇ ਕੋਈ ਗੋਗੀ ਜਨਾਨੀ ਹੈਗੀ ਆ, ਦੋ ਲੱਖ ਰੁਪਏ ਦੀ ਪਲੱਸ ਦੀ ਉਹਦੀ ਸੇਲ ਦੱਸਦੇ ਹੈਗੇ ਨੇ ਜੀ।
ਵਾਹਿਗੁਰੂ ਵਾਹਿਗੁਰੂ।
ਇਹਨੇ ਕੁੜੀ ਨੇ ਵੀਡੀਓ ਬਣਾਤੀ ਵੀ ਭਾਈ ਉਰੇ ਮੇਰੇ ਘਰ ਦੇ ਕੋਲ ਨਾ ਇਹ ਕੰਮ ਕਰੋ, ਸਾਡੇ ਬੱਚਿਆਂ ਤੇ ਅਸਰ ਪੈਂਦਾ ਹੈਗਾ, ਦੂਏ ਬਗਾਨੇ ਮੁੰਡੇ ਆਉਂਦੇ ਹੈਗੇ ਨੇ, ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਨੇ ਬਾਬਾ ਜੀ ਉਹਨਾਂ ਕੋਲ ਐਨਫੀਲਡ।
ਠੀਕ ਹੈ ਜੀ,
ਤੇ ਚਿੱਟਾ ਸਪਲਾਈ ਕਰਨ ਵਾਲਿਆਂ ਨੇ, ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਟੈਕਸੀ ਕਾਰਾਂ ਰੱਖ ਲਈਆਂ ਹੈਗੀਆਂ ਨੇ ਮਹਾਰਾਜ, ਯੈਲੋ ਨੰਬਰ ਪਲੇਟ ਵਾਲੀਆਂ, ਵੀ ਪ੍ਰਸ਼ਾਸਨ ਸ਼ੱਕ ਨਾ ਕਰੇ ਵੀ ਇਹ ਤਾਂ ਕੋਈ ਟਰੈਵਲ ਕਰ ਰਿਹਾ ਹੈਗਾ, ਪੈਸੇਂਜਰ ਜਾ ਰਿਹਾ ਹੈ ਕਰਦੇ ਉਹਦੇ ਵਿੱਚ ਇਹ ਸਪਲਾਈ ਨੇ ਮਹਾਰਾਜ। ਇਹਨਾਂ ਕੋਲ ਹੁਣ ਚਿੱਟੇ ਵਾਲਿਆਂ ਕੋਲ ਟੈਕਸੀ ਗੱਡੀਆਂ ਨੇ ਜੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਤੇ ਗੌਰ ਕਰੋ ਤੇ ਇਹਨਾਂ ਦੇ ਘਰ ਢਾਓ ਨਾ, ਉਹ ਜਿਹੜੀਆਂ ਪੰਥ ਨੂੰ ਸੌਂਪੋ ਬਾਬਾ ਜੀ। ਇਹਨਾਂ ਵੀ ਛਾਉਣੀਆਂ ਬਣਾਈਏ ਆਪਾਂ, ਸੰਗੀਤ ਦੇ ਵਿਦਿਆਲੇ ਬਣਾਈਏ, ਘੋੜੇ ਰੱਖੀਏ ਉੱਥੇ ਆਪਾਂ ਘੋੜੇ ਪਾਲੀਏ, ਪੰਥ ਦੇ ਵਿੱਚ ਵਾਧਾ ਹੋਵੇ, ਉਹਨੂੰ ਤੁਸੀਂ ਖਰਾਬ ਨਾ ਕਰੋ ਜਿਹੜੀ ਪ੍ਰਾਪਰਟੀ ਆ।
ਬਿਲਕੁਲ ਬਿਲਕੁਲ ਜੀ।
ਤੁਸੀਂ ਇਹਨਾਂ ਨੂੰ ਬਿਲਕੁਲ ਉਹਨਾਂ ਦੇ ਜ਼ਬਤ ਕਰਕੇ ਬਾਬਾ ਜੀ ਉਹਨਾਂ ਨੂੰ ਦੇਸ਼ ਨਿਕਾਲਾ ਦੋ ਵੀ ਨਿਕਲੋ ਉਰੇ ਤੋਂ ਬਸ।
ਤੇ ਪਹਿਲੀ ਧਮਕੀ ਨਹੀਂ ਹੈ ਬਾਬਾ ਜੀ ਇਹ, ਇਹ ਆਪਣੇ ਮਾਸਟਰ ਕਲੋਨੀ ਦੇ ਵਿੱਚ ਜਦ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਸੀ ਉਹਨਾਂ ਨੂੰ ਵੀ ਧਮਕੀਆਂ ਆਈਆਂ ਗਈਆਂ ਨੇ।
ਤੁਸੀਂ ਬੇਫਿਕਰ ਰਹੋ ਜੀ ਲਵਲੀ ਪੁੱਤਰ, ਅਸੀਂ ਸਾਰੀ ਫੌਜ ਤੇਰੇ ਨਾਲ ਆ ਬਾਬਾ ਜੀ। ਅਸੀਂ ਪਹਿਲਾਂ ਵੀ ਲਾਈਵ ਦੇ ਵਿੱਚ ਬੇਨਤੀ ਕਰ ਚੁੱਕੇ ਆ ਵੀ ਝੂਠੀਆਂ ਇਸ ਬੱਚੇ ਦੇ ਉੱਤੇ ਤੋਹਮਤਾਂ ਨਾ ਲਾਓ, ਉਹਦੇ ਦੇ ਉੱਤੇ ਕਾਰਵਾਈ ਕਰਾਓ, ਤੁਹਾਡੇ ਕੋਲ ਸਬੂਤ ਨੇ, ਅਸੀਂ ਤੁਹਾਡੇ ਨਾਲ ਆ।
ਵਾਹਿਗੁਰੂ। ਬਿਲਕੁਲ ਜੀ,
ਲਵਲੀ ਦੇ ਖਿਲਾਫ ਅਸੀਂ ਨਾਲ ਜਾਵਾਂਗੇ, ਨਹੀਂ ਇਹਨੂੰ ਐਵੇਂ ਗਿੱਦੜ ਭਮਕੀਆਂ ਨਾ ਦਿਓ। ਜਿਹੜੇ ਪੋਲੀਟੀਕਲ ਪਰਸਨ ਨੇ ਉਹਨਾਂ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈਗੀ ਹੈ ਵੀ ਇਹ ਜਿਹੜੀਆਂ ਤਾਕਤਾਂ ਹੈਗੀਆਂ ਨੇ ਕੁਝ ਟਾਈਮ ਵਾਸਤੇ ਹੁੰਦੀਆਂ ਨੇ, ਮਹਾਰਾਜ ਤੋਂ ਡਰੋ ਤੁਸੀਂ, ਸਤਿਗੁਰਾਂ ਨੂੰ ਮੂੰਹ ਦਿਖਾਉਣਾ, ਦਸ਼ਮੇਸ਼ ਪਿਤਾ ਨੂੰ ਜਾ ਕੇ, ਅਕਾਲ ਪੁਰਖ ਨੂੰ।
ਬਿਲਕੁਲ ਜੀ,
ਤੇ ਮਹਾਰਾਜ ਨੇ ਸਾਨੂੰ ਜ਼ੁਲਮ ਦੇ ਖਿਲਾਫ ਬਾਬਾ ਜੀ ਸਾਜਿਆ ਤੇ ਤੁਸੀਂ ਇਹ ਭੁਲੇਖਾ ਕੱਢਦੇ ਹੋ ਵੀ ਇਹ ਬੱਚਾ ਇਕੱਲਾ ਏ। ਫੌਜ ਬਾਬਾ ਜੀ ਹੱਕ ਸੱਚ ਦੇ ਨਾਲ ਆ, ਜੇ ਇਹ ਬੱਚਾ ਗਲਤ ਹੋਊਗਾ ਇਹਦਾ ਗਾਟਾ ਅਲੱਗ ਕਰ ਦਾਂਗੇ, ਨਹੀਂ ਝੂਠੀਆਂ ਇਹਨੂੰ ਧਮਕੀਆਂ ਨਾ ਦੋ ਬਿਨਾਂ ਮਤਲਬ ਤੋਂ, ਗਿੱਦੜ ਭਮਕੀਆਂ ਬਾਬਾ ਜੀ।
ਬਿਲਕੁਲ ਜੀ।
ਤੇ ਭੈਣਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਐਵੇਂ ਗਲਤ ਨਾ ਬੋਲੋ, ਜਾ ਕੇ ਕਾਰਵਾਈ ਕਰਾਓ, ਅਸੀਂ ਨਾਲ ਚੱਲਦੇ ਹਾਂ ਤੁਹਾਡੇ।
ਤੇ ਨਹੀਂ ਫਿਰ ਸਾਨੂੰ ਤੁਹਾਡੇ ਤੇ ਕਾਰਵਾਈ ਕਰਾਉਣੀ ਪੈਣੀ ਆ। ਹੁਣ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਹੱਥ ਬੰਨ੍ਹ ਕੇ ਸਾਡੀ ਇਹ ਵੀ ਬੇਨਤੀ ਹੈ ਵੀ ਜੇ ਬੱਚੇ ਨੂੰ ਹੱਥ ਲੱਗ ਗਿਆ ਤੇ ਆਪਣਾ ਸੋਚ ਸਮਝ ਲਿਓ। ਖਾਲਸੇ ਤਾਂ ਰਹੁ ਰੀਤਾਂ ਨਾਲ ਬਾਬਾ ਜੀ ਸਜ਼ਾ ਦੇਣੀ ਹੋਵੇ ਅਸੀਂ ਪ੍ਰਸ਼ਾਸਨ ਨੇ ਦੇਣੀ ਆ ਜਿਹੜੀ ਉਹ ਅਲੱਗ ਦੇਣੀ ਆ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਚਿੱਟੇ ਦੇ ਖਿਲਾਫ ਹੋਵੋ, ਕੱਲ ਨੂੰ ਇਹ ਅੱਗ ਤੁਹਾਡੇ ਘਰਾਂ ਤੱਕ ਆਉਣੀ ਆ। ਕੋਈ ਗੱਲ ਨਹੀਂ ਆ ਬੈਨ ਵੀ ਕਹਿਣਾ ਜਿਹੜੇ ਹੁਣ ਵੇਚਦੇ ਨੇ, ਮਾਇਆ ਇਕੱਠੀ ਕਰ ਰਹੇ ਨੇ, ਬਾਬਾ ਜੀ ਇਹ ਕੂੜਾ ਕੂੜ ਇਕੱਠਾ ਕਰ ਰਹੇ ਹੋ, ਕੱਲ ਨੂੰ ਤੁਹਾਡੇ ਬੱਚੇ ਪੀਣਗੇ, ਤੁਹਾਡੀਆਂ ਕੁੱਲਾਂ ਖਤਮ ਹੋ ਜਾਣਗੀਆਂ। ਤੁਸੀਂ ਕਿਸੇ ਬੱਚੇ ਮਾਰ ਰਹੇ ਹੋ, ਤੁਸੀਂ ਮਾਵਾਂ ਦੇ ਪੁੱਤ ਨੌਜਵਾਨ, ਤੁਸੀਂ ਸ਼ਰਮ ਕਰੋ, ਮਿਹਨਤ ਕਰੋ, ਮਹਾਰਾਜ ਨੇ ਤੁਹਾਡੇ ਹੱਥ ਪੈਰ ਦਿੱਤੇ ਹੈਗੇ ਆ, ਸਲਾਮਤ ਆ ਸਾਰਾ ਕੁਝ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਐਸਐਚਓ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਵਧਾਈ ਦੇ ਪਾਤਰ ਹੋ ਬਾਬਾ ਜੀ। ਆਹ ਗੌਰ ਕਰੋ, ਕੁੜੀ ਨੂੰ ਧਮਕੀਆਂ ਦੇ ਰਹੇ ਨੇ, ਇਹਨਾਂ ਬੱਚਿਆਂ ਨੂੰ ਘੇਰ ਰਹੇ ਨੇ ਇਹਦਿਆਂ ਨੂੰ ਵੀ ਤੁਸੀਂ ਕਿਉਂ ਚਿੱਟੇ ਦੇ ਖਿਲਾਫ ਬੋਲਦੇ ਹੋ। ਇੱਧਰ ਨੂੰ ਆਓ ਮਹਾਰਾਜ ਜੇਸੀਬੀ ਲੈ ਕੇ, ਪਰ ਉਹਨਾਂ ਦਾ ਨੁਕਸਾਨ ਨਾ ਕਰੋ। ਜਿਹੜੀਆਂ ਘਰ ਜੀ ਕੋਈ ਗੁਰਮਤਿ ਦਾ ਉਰੇ ਪ੍ਰਚਾਰ ਕਰੀਏ ਉਹਨਾਂ ਘਰਾਂ ਦੇ ਵਿੱਚ, ਇਹ ਪ੍ਰਾਪਰਟੀਆਂ ਬੁੱਢਾ ਦਲ ਦੇ ਹਵਾਲੇ ਕੀਤੀਆਂ ਜਾਣ ਬਾਬਾ ਜੀ, ਤਰਨਾ ਦਲਾਂ ਦੇ ਹਵਾਲੇ ਕੀਤੀਆਂ ਜਾਣ, ਫੌਜਾਂ ਦੇ ਹਵਾਲੇ ਕੀਤੀਆਂ ਜਾਣ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਚਿੱਟੇ ਨੂੰ ਤੁਸੀਂ ਮਹਾਰਾਜ ਮਹਾਰਾਜ ਨੇ ਤੁਹਾਨੂੰ ਤਾਕਤ ਦਿੱਤੀ ਆ, ਵਰਦੀ ਦੇ ਕੇ ਕੁਰਸੀ ਦੇ ਕੇ ਨਵਾਜਿਆ ਤੁਹਾਨੂੰ, ਤੁਸੀਂ ਇਹਨਾਂ ਜਿਹੜੀਆਂ ਬੁਰਾਈਆਂ ਨੇ ਇਹਨਾਂ ਦੇ ਖਿਲਾਫ ਲੜੋ, ਮਹਾਰਾਜ ਕਿਰਪਾ ਕਰਨਗੇ ਤੁਹਾਡੇ ਤੇ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਬਾਬਾ ਜੀ, ਕੀ ਕਹੋ?
ਜੋ ਜੱਸੀ ਸਿੰਘ ਨੇ, ਕਰਮ ਸਿੰਘ ਨੇ ਬੇਨਤੀ ਕਰਤੀ, ਬਹੁਤ ਵਧੀਆ ਬੇਨਤੀ ਕੀਤੀ ਆ। ਲਵਲੀ ਨੂੰ ਆਏ ਨਾ ਸਮਝਿਓ ਵੀ ਲਵਲੀ ਸਿੰਘ ਕੱਲਾ, ਸਾਰੀਆਂ ਫੌਜਾਂ, ਖਾਲਸਾ ਪੰਥ ਲਵਲੀ ਦੇ ਨਾਲ ਹੈ, ਫੌਜ ਦੇ ਨਾਲ,
ਇਹਦੇ ਨਾਲ ਆ ਬਾਬਾ ਜੀ ਫੌਜ ਦੇ।
ਵਾਹਿਗੁਰੂ
ਲਵਲੀ ਸਿੰਘ ਦੇ ਨਾਲ ਆ ਸਾਰਾ ਖਾਲਸਾ ਪੰਥ। ਆਏ ਨਾ ਸਮਝਿਓ ਵੀ ਇਹ ਕੱਲਾ, ਇਹਦੇ ਮੋਢੇ ਨਾਲ ਮੋਢਾ ਲਾ ਕੇ ਮਰਦੇ ਦਮ ਤੱਕ ਚੱਲਾਂਗੇ, ਚੱਲਦੇ ਆ ਰਹੇ ਹਾਂ ਤੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕੀ ਫਤਿਹ।
ਫਤਿਹ।
ਜੀ ਕੀ ਫਤਿਹ। ਦੋ ਗੱਲਾਂ ਭੈਣਾਂ ਨਾਲ ਵੀ ਕਰਾਂਗੇ, ਮਹੱਲਾ ਨਿਵਾਸੀਆਂ ਨਾਲ ਕਰਾਂਗੇ। ਹਾਂਜੀ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੈਣ ਨੇ ਉਹ ਜਿਨ੍ਹਾਂ ਦੀ ਵੀਡੀਓ ਵਾਇਰਲ ਹੋ ਰਹੀ ਆ, ਸ਼ਾਂਤੀ ਨਗਰ ਦੇ ਵਿੱਚ ਚਿੱਟਾ ਵਿਕ ਰਿਹਾ, ਨੇੜੇ ਰਾਧਾ ਸੁਆਮੀ ਸਤਸੰਗ ਘਰ। ਤੇ ਭੈਣੇ ਤੁਸੀਂ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਅਵੇਅਰ ਕਰੋਗੇ ਇਸ ਚੀਜ਼ ਬਾਰੇ ਵੀ ਵੀ ਵਿਰੋਧ ਕਰਨਾ ਚਾਹੀਦਾ ਆਪਾਂ ਨੂੰ ਜਾਂ ਨਹੀਂ ਕਰਨਾ ਚਾਹੀਦਾ? ਜਿਹੜੀ ਚੀਜ਼ ਜਿਹੜੀ ਚੀਜ਼ ਤੁਹਾਡੇ ਨਾਲ ਹੋਈ ਹੈ, ਧਮਕੀਆਂ ਮਿਲ ਰਹੀਆਂ ਨੇ ਤੁਹਾਨੂੰ।
ਬਿਲਕੁਲ ਕਰਨਾ ਚਾਹੀਦਾ ਵੀਰ ਜੀ। ਬਿਲਕੁਲ ਜੀ, ਜਿਹੜਾ ਸੱਚਾਈ ਦੇ ਉੱਤੇ ਉੱਠਦਾ, ਆਵਾਜ਼ ਚੱਕਦਾ, ਉਸੇ ਨੂੰ ਹੀ ਡਰਾਉਣ ਧਮਕਾਉਣ ਲੱਗ ਜਾਂਦੇ ਆ। ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਸਾਨੂੰ ਹੈਲਪ ਦਿਓ, ਸਾਨੂੰ ਮਦਦ ਕਰੋ, ਸਾਨੂੰ ਦੱਸੋ ਵੀ ਕਿਹੜਾ ਬੰਦਾ ਕਿੱਥੇ ਨਸ਼ਾ ਵੇਚ ਰਿਹਾ, ਕਿੱਥੇ ਉਹ ਹੈ, ਤੇ ਜੇ ਦੱਸਦੇ ਆ ਅਸੀਂ ਤਾਂ ਵੀ ਮਰਦੇ ਆ, ਨਹੀਂ ਦੱਸਦੇ ਤਾਂ ਵੀ ਮਰਦੇ ਆ। ਅਸੀਂ ਤਾਂ ਦੇਖੋ ਜੀ ਡਰਨ ਵਾਲੇ ਹੈ ਨਹੀਂ, ਕਿਉਂਕਿ ਸਾਡੇ ਘਰਾਂ ਤੱਕ ਅਗਲੇ ਵੜਦੇ ਨੇ ਆ ਕੇ, ਸਾਨੂੰ ਡਰਾਇਆ ਜਾਂਦਾ। ਹੁਣ ਵੀ ਅਸੀਂ ਚੁੱਪ ਹੋ ਕੇ ਬਹਿ ਜਾਈਏ? ਅਸੀਂ ਪ੍ਰਸ਼ਾਸਨ ਦੇ ਕੋਲੋਂ ਇਹੀ ਕਰਦੇ ਆ ਬੇਨਤੀ ਕਿ ਨਕੇਲ ਪਾਈ ਜਾਵੇ ਨਸ਼ਾ ਵੇਚਣ ਵਾਲਿਆਂ ਤੇ, ਤੇ ਜਿਹੜੇ ਨਸ਼ੇ ਵਾਲੇ ਵੇਚਣ ਵਾਲਿਆਂ ਦਾ ਸਾਥ ਦਿੰਦੇ ਨੇ ਉਹਨਾਂ ਤੇ ਵੀ ਨਕੇਲ ਪਾਈ ਜਾਵੇ।
ਭੈਣੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਵੇਂ ਹੁਣ ਤੁਹਾਡੇ ਪਰਿਵਾਰ ਨੂੰ ਧਮਕੀ ਆਈ ਹੈ ਹਨਾ ਜੀ, ਉਵੇਂ ਸਾਡੇ ਪਰਿਵਾਰ ਨੂੰ ਵੀ ਧਮਕੀ ਆਈ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਜਿਹੜੇ ਜਿੰਦਾਬਾਦ ਪੰਜਾਬ ਪੁਲਿਸ ਦੇ ਨਾਅਰੇ ਲਾ ਰਹੇ ਸੀ ਜਿੰਨੇ ਵੀ ਮੁੰਡੇ, ਉਹ ਆਪਸ ਦੇ ਵਿੱਚ ਵੀ ਲੜ ਰਹੇ ਨੇ ਵੀ ਤੁਸੀਂ ਸਾਡੇ ਘਰ ਢਾਏ ਜਾ ਰਹੇ ਨੇ, ਵੀ ਤੁਸੀਂ ਜਿੰਦਾਬਾਦ ਦੇ ਨਾਅਰੇ ਲਾ ਰਹੇ ਹੋ ਜੀ। ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਵੀਰ ਜੀ, ਮੈਂ ਤਾਂ ਕਹਿੰਦੀ ਜ਼ਿੰਦਾਬਾਦ ਦੇ ਨਹੀਂ, ਮੁਰਦਾਬਾਦ ਦੇ ਲਾਣੇ ਚਾਹੀਦੇ ਆ,
ਵਾਹਿਗੁਰੂ।
ਜਿੰਦਾਬਾਦ ਦੇ ਨਹੀਂ ਲਾਣੇ ਚਾਹੀਦੇ। ਇਹਨਾਂ ਨਸ਼ਾ ਵੇਚਣ ਵਾਲਿਆਂ ਕੋਲੋਂ ਹਥਿਆਰ ਨੇ, ਸਾਨੂੰ ਹਥਿਆਰ ਕਿਉਂ ਨਹੀਂ ਦਿੱਤੇ ਗਏ? ਅਸੀਂ ਜਨਾਨੀਆਂ ਅਨਸੇਫ ਹਾਂ ਆਪਣੇ ਘਰਾਂ ਦੇ ਵਿੱਚ। ਅਸੀਂ ਦੋ ਮਿੰਟ ਆਪਣੇ ਗੇਟ ਖੁੱਲੇ ਛੱਡ ਦਿੰਦੇ, ਸਾਨੂੰ ਇਹ ਨਹੀਂ ਪਤਾ ਕਦ ਕਿਹੜਾ ਬੰਦਾ ਅੰਦਰ ਵੜ ਜੇ, ਮੋਬਾਈਲ ਕਰ ਲਵੇ।
ਮੋਬਾਈਲ ਖੋਹ ਕੇ ਚੋਰੀ ਕਰਕੇ
ਜਨਾਨੀਆਂ ਅਗਰ ਦੋ ਘੜੀ ਬਾਹਰ ਬੈਠ ਜਾਂਦੀਆਂ, ਕੰਨਾਂ ਚੋਂ ਕਾਂਟੇ ਵਾਲੀਆਂ ਲਾਹ ਕੇ ਲੈ ਜਾਂਦੇ ਨੇ, ਚੋਰ ਮੋਬਾਈਲ ਖੋਹ ਕੇ ਲੈ ਜਾਂਦੇ ਨੇ, ਛੋਟੇ ਛੋਟੇ ਬੱਚੇ ਨੇ।
ਪਰ ਭੈਣ ਮੇਰੀ, ਇਹ ਤੁਹਾਡੀ ਗੱਲ ਵਿੱਚ ਵਿਚਾਲੇ ਆ, ਜਿਹੜੇ ਵੇਚ ਰਹੇ ਨੇ, ਚਾਹੇ ਜਨਾਨੀ ਵੇਚਦੀ ਆ ਚਾਹੇ ਬੰਦਾ ਵੇਚਦਾ, ਉਹਨਾਂ ਦੇ ਕੰਡੇ ਬੀਜੇ ਹੋਏ ਉਹਨਾਂ ਦੇ ਜਵਾਕਾਂ ਨੂੰ ਭੁਗਤਣੇ ਪੈਣੇ ਨੇ। ਬਸ ਇਹ ਗੱਲ ਯਾਦ ਰੱਖਣ
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਆਪਾਂ ਤੇ ਵੀਰ ਜੀ ਇੱਕ ਸਾਡੇ ਮਹੱਲੇ ਵਾਲੇ ਜਿੰਨੇ ਵੀ ਆਪਣੇ ਬੰਦੇ ਨੇ, ਅਸੀਂ ਤਾਂ ਸਾਰੇ ਇੱਕ ਗੱਲ ਕਹਿੰਦੇ ਆ ਕਿ ਸਾਡੇ ਮਹੱਲੇ ਦੇ ਵਿੱਚ ਨਾ ਤਾਂ ਕੋਈ ਐਮਸੀ ਵੋਟ ਮੰਗਣ ਆਵੇ ਹੁਣ, ਨਾ ਕੋਈ ਐਮਐਲਏ ਆਵੇ, ਕਿਉਂਕਿ ਜਦ ਅਸੀਂ ਅਨਸੇਫ ਆ, ਅਸੀਂ ਇੰਨੀ ਗੁਜ਼ਾਰਿਸ਼ ਕੀਤੀ, ਸਾਡੀ ਇੰਨੀ ਵੀਡੀਓ ਅਸੀਂ ਪਾਈ ਦੁਖੀ ਹੋ ਕੇ ਵੀ ਇੱਥੇ ਚਿੱਟਾ ਵਿਕ ਰਿਹਾ।
ਹਮੇਸ਼ਾ।
ਅੱਜ ਪੰਜ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਪੰਜ ਸਾਲ ਦੇ ਕਿੱਥੇ ਸੀ ਐਮਐਲਏ ਸਾਹਿਬ? ਇੱਕ ਵਾਰ ਵੀ ਆ ਕੇ ਸਾਡੇ ਮਹੱਲੇ 'ਚ ਸਾਨੂੰ ਪੁੱਛਿਆ ਨਹੀਂ ਗਿਆ ਵੀ ਅਸੀਂ ਅਸੀਂ ਕਿਵੇਂ ਰਹਿ ਰਹੇ ਹਾਂ, ਕਿਵੇਂ ਨਹੀਂ, ਕਿਵੇਂ।
ਵਾਹਿਗੁਰੂ।
ਐਮ ਐਮਸੀ ਸਾਹਿਬ ਨੇ ਵੀ ਕਦੀ ਆ ਕੇ ਨਹੀਂ ਪੁੱਛਿਆ ਸਾਨੂੰ।
ਤੇ ਇਹ ਭੈਣ ਸੀ ਜਿਹੜੇ ਸ਼ਾਂਤੀ ਨਗਰ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ। ਤੇ ਮੈਂ ਪੂਰੇ ਪੰਜਾਬ ਨੂੰ ਇੱਕੇ ਬੇਨਤੀ ਕਰਨਾ ਚਾਹੁੰਦਾ ਵੀ ਬਾਈ ਜਿੱਥੇ ਵੀ ਚਿੱਟਾ ਵਿਕਦਾ ਰੌਲਾ ਪਾਓ ਤੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲੋ, ਠੀਕ ਹੈ ਜੀ। ਤੇ ਸਾਡਾ ਕਿਸੇ ਨਾਲ ਵੀ ਵਿਰੋਧ ਨਹੀਂ ਹੈ, ਕਿਸੇ ਪਾਰਟੀ ਨਾਲ ਵਿਰੋਧ ਨਹੀਂ ਹੈ, ਕੋਈ ਵੀ ਪਾਰਟੀ ਦਾ ਬੰਦਾ ਸਤਿਕਾਰਯੋਗ ਆ। ਸਾਰੀਆਂ ਪਾਰਟੀਆਂ ਨੂੰ ਬੇਨਤੀ ਆ, ਇਸ ਚਿੱਟੇ ਦੇ ਮਾਮਲੇ ਦੇ ਵਿੱਚ ਤੁਸੀਂ ਸਾਰੇ ਰਲ ਮਿਲ ਕੇ ਇਸ ਦਾ ਹੱਲ ਕੱਢੋ, ਤਾਂ ਕਿ ਹੁਣ ਸਾਡੀਆਂ ਭੈਣਾਂ ਨੇ ਜਾਂ ਕੁਝ ਵੀਰ ਨੇ ਜਿਹੜੇ ਸੇਫ ਰਹਿ ਸਕਣ। ਦੇਖੋ ਤੁਸੀਂ ਇਲਾਕਾ ਦੇਖੋ ਪਹਿਲਾਂ ਤਾਂ ਸ਼ਾਂਤੀ ਨਗਰ ਦਾ, ਇਹ ਕਿਸ ਤਰ੍ਹਾਂ ਤੇ ਇਸ ਤਰ੍ਹਾਂ ਦੇ ਇਲਾਕਿਆਂ ਦਾ ਹਾਲ ਹੁਣ ਤੁਸੀਂ ਦੇਖ ਲਓ ਕਿਵੇਂ ਦੇ ਗੋਦਾਮ ਨੇ। ਤੇ ਇਹੋ ਜਿਹੇ ਇਲਾਕਿਆਂ ਦੇ ਵਿੱਚ ਲੁਕ ਛੁਪ ਕੇ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ, ਐਵੇਂ ਦੇ ਦਰਖਤ ਨੇ, ਪੇੜ ਨੇ, ਝਾੜੀਆਂ ਨੇ, ਇਹਨਾਂ ਦੇ ਵਿੱਚ ਚਿੱਟਾ ਲੱਗਦਾ ਅੱਗੇ। ਤੇ ਆਹ ਭੈਣ ਦਾ ਨਾਲ ਉਰੇ ਮੁਹੱਲਾ ਜੀ ਭੈਣਾਂ ਦਾ, ਤੇ ਉਰੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਢੇਹਾ ਬਸਤੀ ਵਾਲਿਆਂ ਦੀਆਂ ਵੀ ਧਮਕੀਆਂ ਆ ਰਹੀਆਂ ਨੇ। ਤੇ ਹਾਂਜੀ ਭੈਣੇ, ਤੁਸੀਂ ਕੀ ਕਹੋਗੇ?
ਨਹੀਂ ਵੀਰੇ, ਬੋਲ ਤੁਸੀਂ।
ਨਹੀਂ ਦੱਸੋ ਤੁਸੀਂ।
बस वही, बस नशा खत्म होना चाहिए।
ਨਸ਼ਾ ਖਤਮ ਹੋਣਾ ਚਾਹੀਦਾ ਨਾ ਜੀ। ਤੁਸੀਂ ਉਰੇ ਦੇ ਹੀ ਰਹਿਣ ਵਾਲੇ ਹੋ?
हाँ जी, हाँ जी।
ਦੇਖੋ ਆਹ ਭੈਣ ਦਾ ਵੀ ਇਹੀ ਕਹਿਣਾ ਵੀ ਨਸ਼ਾ ਖਤਮ ਹੋਣਾ ਚਾਹੀਦਾ।
अब ਇਲੈਕਸ਼ਨੋਂ ਮੈਂ ਵੋਟ ਨਹੀਂ ਦੇਣੀ।
ਹਾਂਜੀ, ਕੀ ਕਹਿ ਰਹੇ ਹੋ ਭੈਣੇ?
ਨਹੀਂ, ਬਸ ਇਹੀ ਕਹਿ ਰਹੇ ਵੀ ਵੋਟਾਂ ਲੈਣ ਵਾਲੇ ਤਾਂ ਸਾਡੇ ਕੋਲ ਸਾਰੇ ਆਉਂਦੇ ਨੇ, ਐਮਸੀ ਸਾਹਿਬ ਵੀ ਆ ਕੇ ਜਾਂਦੇ ਨੇ ਵੀ ਸਾਨੂੰ ਵੋਟਾਂ ਪਾਓ।
ਹਾਂਜੀ
ਜਦ ਅਸੀਂ ਵੋਟਾਂ ਦਿੰਦੇ ਹਾਂ, ਅਸੀਂ ਆਪਣੀ ਇਸੇ ਕਰਕੇ ਹੀ ਦਿੰਦੇ ਹਾਂ ਵੀ ਸਾਨੂੰ ਕੱਲ ਨੂੰ ਅਸੀਂ ਇਹੀ ਸਾਡੇ ਮਾਈ ਬਾਪ ਹੁੰਦੇ ਨੇ ਉੱਪਰ, ਵੀ ਅਸੀਂ ਇਹਨਾਂ ਤੱਕ ਜਾਈਏ।
ਬਿਲਕੁਲ ਜੀ।
ਤੇ ਜਦੋਂ ਇਹਨਾਂ ਕੋਲੋਂ ਇਹਨਾਂ ਨਾਲ ਗੱਲ ਕਰਦੇ ਆ, ਇਹਨਾਂ ਦੇ ਫੋਨ ਹੀ ਬੰਦ ਹੁੰਦੇ ਨੇ, ਚੱਕਦੇ ਹੀ ਨਹੀਂ ਫੋਨ ਇਹ ਤਾਂ।
ਤੇ ਦੋ ਗੱਲਾਂ ਮਲਕੀਤ ਸਿੰਘ ਜੀ ਤੁਸੀਂ ਵੀ ਕਹੋ ਜੀ, ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ, ਦੇਖੋ ਇਹਨਾਂ ਦਾ ਕੰਮ ਆ ਧਮਕੀਆਂ ਦੇਣਾ, ਇਹਨਾਂ ਦਾ ਕੰਮ ਹੁੰਦਾ ਡਰਾਉਣਾ।
ਸ਼ੁਕਰ ਆ ਚਲੋ ਭੈਣ ਨਾਲ ਇੰਨੇ ਖੜੇ ਨੇ ਸ਼ਹਿਰ ਵਾਸੀ, ਮਹੱਲਾ ਵਾਸੀ।
ਸਾਰਾ ਸ਼ਹਿਰ ਖੜਾ ਭੈਣੇ ਤੁਹਾਡੇ ਨਾਲ, ਟੈਨਸ਼ਨ ਨਾ ਲਓ।
ਜਦੋਂ ਮੈਂ ਤੁਰਿਆ ਸੀਗਾ ਉਹਦਾ Lovely ਵੀ ਗਵਾਹ ਆ, ਕੌਣ ਸੀ ਮੇਰੇ ਨਾਲ, ਇਹ ਖੁਦ ਕਹਿੰਦੇ ਹੁੰਦੇ ਇਕੱਲੇ ਸੇਵਾ ਕਰਨ, ਇਕੱਲੇ ਭੱਜੇ ਫਿਰਦੇ ਨੇ ਆਏ ਆ। ਸ਼ੁਕਰ ਆ ਭੈਣ ਦੇ ਨਾਲ ਚਲੋ ਖੜਨ ਲੱਗੇ ਨੇ ਸ਼ਹਿਰ। ਪਰ ਮੈਂ ਭੈਣ ਜਿਹੜਾ ਤੂੰ ਕਹਿੰਦੀ ਆ ਨਾ ਇਹਦਾ ਸਹਾਰਾ ਲੈ ਲੂੰ ਮੈਂ, ਇਹ ਤੋਂ ਸਲਾਹ ਲੈ ਲੂੰ, ਮੈਂ ਤੁਹਾਡੇ ਲਾਈਵ ਦੇ ਵਿੱਚ ਕਹਿ ਰਿਹਾ ਇਹ ਨਾ ਤਾਂ ਤੈਨੂੰ ਕਿਸੇ ਨੇ ਸਲਾਹ ਚੰਗੀ ਦੇਣੀ ਆ, ਜਿਹੜੀ ਤੇਰੀ ਗੱਲ ਸੁਣਨਗੇ,
ਮੈਨੂੰ ਤਾਂ ਜੀ ਵੀਰ ਜੀ ਕਿਸੇ ਦੇ ਵੀ ਸਹਾਰੇ ਤੇ ਕਿਸੇ ਦੇ ਸਲਾਹ ਦੀ ਲੋੜ।
ਸੁਣ ਲਓ ਹੁਣ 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 ਬੋਲਣਾ, ਜਿਹੜੀ ਗੱਲ ਤੇਰੀ ਸੁਣਨਗੇ ਉਹ ਅੱਗੇ ਜਾ ਕੇ ਕਰਨਗੇ। ਬਾਹਲਾ ਬੋਲਣਾ ਨਹੀਂ ਹੈਗਾ ਇਹ ਚੀਜ਼ਾਂ ਦੇ ਉੱਤੇ, ਕੰਟਰੋਵਰਸੀ ਤੇ ਨਹੀਂ ਪੈਣਾ ਅਸੀਂ ਨੇ ਇਹ ਚੀਜ਼ਾਂ ਦੇ ਵਿੱਚ। ਜੇ ਸਾਨੂੰ ਕੋਈ ਧਮਕੀ ਦਿੰਦਾ ਤਾਂ ਥਾਣੇ ਕੰਪਲੇਂਟ ਲਿਖਾਇਓ, ਚੁੱਪ ਕਰ, ਠੀਕ ਹੈ ਨਾ।
ਠੀਕ ਹੈ ਜੀ।
ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਣਾ ਆਪਾਂ, ਵਿਰੋਧ ਨਹੀਂ ਕਰਨਾ ਇਹਨਾਂ ਦਾ।
ਜਿਹੜਾ ਹਾਂ ਹਾਂ ਤੇ ਨਾਲ ਆਪਾਂ ਨਾਲ ਇਹਨਾਂ ਨੂੰ ਇਹੀ ਆ ਵੀ ਭਾਈ ਇੱਕ ਇੱਕ ਮਿੰਟ ਇੱਕ ਮਿੰਟ
ਆਪਾਂ ਆਪਾਂ ਚਿੱਟਾ ਵੇਚਣ ਵਾਲਿਆਂ ਦਾ ਵਿਰੋਧ ਕਰਨਾ ਜੀ।
ਚਿੱਟਾ ਵੇਚਣ ਵਾਲਿਆਂ ਨੂੰ ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਖਤਮ ਹੋ ਜਾਵੇ ਜਲਦੀ।
ਤੇ ਚਿੱਟਾ ਹੁਣ ਨਵੀਆਂ ਨਵੀਆਂ ਲੋਕੇਸ਼ਨਾਂ ਤੋਂ ਆ ਗਿਆ ਵਾ, ਨਵੀਆਂ ਨਵੀਆਂ ਲੋਕੇਸ਼ਨਾਂ। ਮੈਂ ਐਸ ਐਸ ਪੀ ਸਾਹਿਬ ਨੂੰ ਵੀ ਬੇਨਤੀ ਕਰਦਾ, ਮੈਂ ਆਪਣੇ ਪਹਿਲਾਂ ਵੀ ਕਰ ਚੁੱਕਿਆ ਵਾਂ ਵੀ ਸਾਡੇ ਕੋਲ ਨਵੀਆਂ ਲੋਕੇਸ਼ਨਾਂ ਆ ਗਈਆਂ, ਜੇ ਤੁਹਾਡਾ ਹੋਰ ਹੈਗਾ ਇਹਦੇ ਤੇ ਕੰਮ ਕਰਨ ਨੂੰ ਦਿਲ ਕਰਦਾ ਨਸ਼ੇ ਦੇ ਉੱਤੇ ਤਾਂ ਮੇਰੇ ਤੋਂ ਲਵੋ ਲੋਕੇਸ਼ਨਾਂ, ਤੇ ਮੈਂ ਦੇਣ ਨੂੰ ਤਿਆਰ ਹਾਂ ਲੋਕੇਸ਼ਨਾਂ।
ਹਾਂ ਬਿਲਕੁਲ, ਵੈਰੀ ਗੁੱਡ ਜੀ।
ਆਓ ਮੈਨੂੰ ਫੋਨ ਕਰ ਲਓ ਚਾਹੇ, ਤੇ ਮੈਨੂੰ ਮਿਲ ਲਓ। ਸਾਰੇ ਪ੍ਰਸ਼ਾਸਨ ਕੋਲ ਤਕਰੀਬਨ ਜ਼ਿਆਦਾਤਰ ਹੈਗਾ ਮੇਰਾ ਨੰਬਰ ਸਾਰਿਆਂ ਕੋਲ, ਤੇ ਮੈਨੂੰ ਹਾਂ ਤੇ ਮੈਂ ਧਮ ਧੰਮ ਨਹੀਂ ਨਹੀਂ ਚਲੋ ਚੈਨਲ ਚੂਨਲ ਦੇ ਤਾਂ ਕੋਈ ਗੱਲ ਨਹੀਂ।
ਫੇਸਬੁੱਕ ਦੇ ਉੱਤੇ ਮਲਕੀਤ ਸਿੰਘ ਜੀ ਦੇ ਨਾਮ ਤੇ, ਮਲਕੀਤ ਸਿੰਘ ਅੰਬੇ ਮਾਜਰਾ ਦੇ ਨਾਮ ਤੇ ਚੈਨਲ ਆ ਬਾਈ ਜੀ ਦਾ। ਨਹੀਂ ਚਲੋ ਕੰਟੈਕਟ ਉੱਥੇ ਵੀ ਹੋ ਸਕਦਾ ਜੀ।
ਤੇ ਹਾਂ ਤੇ ਗੱਲ ਹੈਗੀ ਹੈ, ਕੰਮ ਸੀਗਾ ਵਿਰੋਧ ਕਰਨਾ ਅਸੀਂ ਕੀਤਾ ਜੀ, ਉਹਨਾਂ ਦਾ ਕੰਮ ਆ ਧਮਕੀਆਂ ਦੇਣਾ, ਆਰੋਪ ਲਾਣੇ, ਉਹ ਉਹਨਾਂ ਦਾ ਕੰਮ ਆ, ਠੀਕ ਹੈ। ਇਹ ਚੱਲਦਾ ਰਹਿਣਾ, ਇਹ ਇਹਦੇ ਵਿੱਚ ਨਹੀਂ ਪੈਣਾ ਹੈਗਾ। ਮੈਨੂੰ ਪਰਮਿੰਦਰ ਦਾ ਵੀ ਇਹਦੇ ਤੇ ਫੋਨ ਆਇਆ ਸੀ ਝੋਟੇ ਦਾ ਰਾਤ ਨੂੰ ਸਾਢੇ ਕੁ ਦਸ ਵਜੇ ਪਰਸੋਂ, ਕਹਿੰਦਾ ਇਹ ਚੀਜ਼ਾਂ 'ਚ ਨਾ ਪਾਓ ਤੁਸੀਂ। ਉਹਨਾਂ ਉਹ ਤਾਂ ਮੇਰੇ ਨਾਲ ਵੀ ਉਹਨੇ ਕਿਹਾ, ਕਹਿੰਦਾ ਵੀ ਬਹੁਤ ਕੁਝ ਹੁੰਦਾ ਉਹਦੇ ਨਾਲ ਵੀ, ਤੇ ਇਹ ਚੀਜ਼ਾਂ 'ਚ ਨਹੀਂ ਪੈਣਾ ਹੈ। ਇਹ ਕਮਜ਼ੋਰੀਆਂ ਦਿਖਾਉਣ ਵਾਲਾ ਕੰਮ ਹੋ ਜਾਂਦਾ ਇੱਕ ਵੀ ਸਾਡੀ ਕਮਜ਼ੋਰੀ ਹੈ, ਪਤਾ ਨਹੀਂ ਡਰ ਗਏ ਅਸੀਂ। ਹਾਂ ਪ੍ਰਸ਼ਾਸਨ ਕੋਲ ਜਾਓ ਅਸੀਂ, ਠੀਕ ਹੈ, ਪ੍ਰਸ਼ਾ ਜਿੱਥੇ ਪ੍ਰਸ਼ਾਸਨ ਦੀ ਲੋੜ ਆ ਅਸੀਂ ਨਾਲ ਲੈ ਕੇ ਚੱਲਾਂਗੇ, ਜਿੱਥੇ ਸਾਡਾ ਵਿਰੋਧ ਬਣਦਾ ਅਸੀਂ ਵਿਰੋਧ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਸਵਾਲ ਮਲਕੀਤ ਸਿੰਘ ਜੀ ਹੋਰ ਕਰਾਂਗੇ, ਜਿਸ ਤਰ੍ਹਾਂ ਕਿ ਭੈਣ ਉਹਨਾਂ ਨੇ ਉਰੇ ਸ਼ਾਂਤੀ ਨਗਰ ਦੇ ਵਿੱਚ ਇਸ ਤਰ੍ਹਾਂ ਮੀਟਿੰਗ ਰੱਖੀ ਆ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਤਰ੍ਹਾਂ ਮੀਟਿੰਗ ਕਰਦੇ ਰਹਾਂਗੇ?
ਹਾਂ ਨਹੀਂ ਕਰਦੇ ਨਹੀਂ, ਅਸੀਂ ਤਾਂ ਇਹ ਕਹਿੰਦੇ ਮੀਟਿੰਗ ਤਾਂ ਚੱਲਦੀ ਰਹੂਗੀ, ਪਰ ਅਸੀਂ ਐਸ ਐਸ ਪੀ ਸਾਹਿਬ ਨੂੰ ਇਨਵਾਈਟ ਵੀ ਕਰਨਾ ਚਾਹੁੰਦੇ ਹਾਂ। ਅੱਜ ਮੈਂ ਕਮੇਟੀ ਦੇ ਵਿੱਚ ਵੀ ਆਏ ਸੀ ਕਿਸੇ ਇਸ਼ੂ ਦੇ ਉੱਤੇ, ਤੇ ਦੋ ਤਿੰਨ ਦਿਨ ਪਹਿਲਾਂ ਵੀ ਉਹ ਜਦ ਘਰ ਜੇ ਢਾਏ ਨੇ ਉੱਥੇ ਉਦੋਂ ਵੀ ਆਏ ਸੀ। ਅਸੀਂ ਇਨਵਾਈਟ ਕਰਨਾ ਚਾਹੁੰਦੇ ਸੀ, ਉਸ ਦਿਨ ਮਿਲ ਗਏ ਹਾਂ ਦਫ਼ਤਰ ਦੇ ਵਿੱਚ, ਪਰ ਗੋਬਿੰਦਗੜ੍ਹ ਆ ਗਏ, ਫਿਰ ਉਹਨਾਂ ਨੇ ਕਿਹਾ ਦੂਜੇ ਦਿਨ ਆ ਜਾਓ, ਸਾਡਾ ਨਹੀਂ ਇੱਥੇ ਨਹਿਰ ਦੇ ਉੱਤੇ ਸਾਡੇ ਚਿੱਟੇ ਵਾਲਿਆਂ ਨਾਲ ਕੋਈ ਝਪਟ ਹੋ ਗਈ ਸਾਡੀ, ਇਸ ਕਰਕੇ ਭੈਣ ਡਰ ਗਈ ਥੋੜ੍ਹਾ ਜਿਹਾ, ਤੇ ਇਹਨਾਂ ਨੇ ਮੇਲ ਕਰਤੀ। ਮੇਲ ਮੈਂ ਦਿਖਾ ਚੁੱਕਿਆ ਵਾਂ ਆਪਣੀ ਲਾਈਵ ਦੇ ਵਿੱਚ ਉਹ ਐਸ ਐਸ ਪੀ ਸਾਹਿਬ। ਮੈਂ ਫੇਸਬੁੱਕ ਤੇ ਵੀ ਇਨਵਾਈਟ ਹੀ ਕਰਦਾ ਐਸ ਐਸ ਪੀ ਸਾਹਿਬ ਨੂੰ ਵੀ ਸਾਡੇ ਸ਼ਾਂਤੀ ਨਗਰ ਦੇ ਵਿੱਚ ਜਿਵੇਂ ਤੁਸੀਂ ਅਕਸਰ ਕਹਿੰਦੇ ਹੋ ਵੀ ਸਾਡਾ ਲੋਕ ਸਾਥ ਦੇਣ, ਸਾਥ ਤਾਂ ਦੇਣਗੇ ਤੁਸੀਂ ਜੇ ਸਾਡੇ ਇਨਵਾਈਟ ਕਰ ਰਹੇ ਹੋ, ਜਿਵੇਂ ਮੁਹੱਲੇ ਦੇ ਵਿੱਚ ਆਓ, ਅਸੀਂ ਤੁਹਾਡੀ ਤਿਆਰ, ਕੋਈ ਸਾਡਾ ਇਸ ਤਰ੍ਹਾਂ ਦਾ ਹੋਊ ਨਹੀਂ, ਖੱਲ ਖੱਲ ਖੱਲੜਬਾਜੀ ਨਹੀਂ ਹੋਊਗੀ ਕੋਈ, ਇੱਕ ਆਮ ਸਵਾਲ ਹੋਣਗੇ ਜੀ ਆਮ ਜਨਤਾ ਦੇ, ਤੇ ਉਹ ਸੁਣੋ ਤੁਸੀਂ, ਤੁਹਾਨੂੰ ਲੋਕੇਸ਼ਨਾਂ ਦੱਸੀਆਂ ਜਾਣਗੀਆਂ ਤੇ ਦੁਬਾਰਾ ਕਿੱਥੇ ਕਿੱਥੇ ਨਸ਼ਾ ਵਿਕਦਾ ਦੁਬਾਰਾ ਸ਼ੁਰੂ ਹੋ ਚੁੱਕਿਆ ਵਾ, ਜਿੱਥੇ ਕਿੰਨੇ ਲੋਕਾਂ ਨੂੰ ਕਿ ਬੁਲਟ ਮੋਟਰਸਾਈਕਲ ਇੱਥੇ ਜਿੰਨੇ ਸਸਤਰੀ ਇੱਥੇ ਕਿਹੜਾ ਇਹ ਸ਼ਾਂਤੀ ਨਗਰ ਕੱਚਾ, ਇੱਥੇ ਬੁਲਟ ਚੈੱਕ ਹੋਣ ਕਿਹਨਾਂ ਕਿਹਨਾਂ ਦੇ ਸਲੈਂਸਰ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਸਲੈਂਸਰ ਖੁੱਲੇ ਨੇ, ਉਹ ਲੋਕਾਂ ਨੂੰ ਡਰਾਉਂਦੇ ਨੇ ਪੜਾਕੇ ਮਾਰ ਮਾਰ ਕੇ। ਇੱਥੇ ਇੱਥੇ ਅਸੀਂ ਬੈਠੇ ਰਹੇ ਬਹੁਤ ਜ਼ਿਆਦਾ ਕੁੜਦਮ ਪੰਦਰਾਂ ਵੀਹ ਮਿੰਟ ਇਹ ਬੁਲਟਾਂ ਨੇ ਪਾ ਰੱਖਿਆ ਹੋਇਆ ਜਿਵੇਂ ਦੀਵਾਲੀ ਹੁੰਦੀ ਹੈ। ਇਹ ਕਿਹੜੀ ਗੱਲ ਹੈ? ਇਹਦਾ ਮਤਲਬ ਗੋਬਿੰਦਗੜ੍ਹ ਦੇ ਵਿੱਚ ਬਿਨਾਂ ਸਲਾਂ- ਜਿਹੜੇ ਪੜਾਕਾ ਮਾਰਨ ਵਾਲੇ ਮੋਟਰਸਾਈਕਲ ਬਹੁਤ ਘੁੰਮਦੇ ਨੇ ਇੱਥੇ, ਤੇ ਇਹਨਾਂ ਦੇ ਉੱਤੇ ਚੈੱਕ ਕਰਕੇ ਜਿੱਥੇ ਜਿੱਥੇ ਬੁਲਟ ਘਰਾਂ 'ਚ ਵੀ ਖੜੇ ਨੇ ਉਹ ਚੈੱਕ ਕੀਤੇ। ਉਹ ਬੁਲਟਾਂ ਦੇ ਪੜਾਕੇ ਵਜਾ ਕੇ ਵੀ ਡਰਾਉਂਦੇ ਨੇ ਲੋਕਾਂ ਨੂੰ, ਇੱਕ ਦਹਿਸ਼ਤ ਫੈਲਾਉ- ਬਣਾਉਣੀ।
ਸਲੈਂਸਰ ਚੈੱਕ ਕਰਾਓ। ਇੱਕ ਬੋਲਟ ਆ
ਇਹ ਇੱਕ ਪੈਰਲਲ ਸਰਕਾਰ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਸਾਨਾਂ ਨੂੰ ਕਿਹਾ ਸੀ ਨਾ ਵੀ ਪੈਰਲਲ ਸਰਕਾਰ ਚੱਲਦੀ ਆ, ਇਹ ਇਹ ਆਪੇ ਧਰਨਾ ਲਾ ਕੇ ਕਦੇ ਉਹਦੇ ਮੂਹਰੇ ਲਾ ਲਿਆ ਧਰਨਾ, ਐਂ ਚੱਲ, ਇਹ ਪੈਰਲਲ ਸਰਕਾਰ ਚੱਲਦੀ ਆ। ਚਿੱਟੇ ਵਾਲਿਆਂ ਦੀ ਵੀ ਇੱਕ ਪੈਰਲਲ ਸਰਕਾਰ ਚੱਲਦੀ ਆ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਵੀ ਇਹ ਚਿੱਟੇ ਵਾਲਿਆਂ ਦੀ ਪੈਰਲਲ ਸਰਕਾਰ ਚੱਲਦੀ ਹੈ, ਜਿਹੜੇ ਆਪੇ ਚਿੱਟਾ ਵੇਚਦੇ ਨੇ, ਆਪੇ ਗੇਟ ਭੰਨ ਦੋ, ਆਪੇ ਧਮਕੀਆਂ ਦੇ ਦਿਓ ਤੇ ਆਪੇ ਸਪਲਾਈ ਕਰ ਦਿਓ, ਪਤਾ ਨਹੀਂ ਕਿੱਥੋਂ ਆਉਂਦਾ ਤੇ ਫਿਰ ਡਰਾਉਂਦੇ ਫਿਰੀ ਜਾਓ। ਇਹ ਤਾਂ ਫਿਰ ਪੈਰਲਲ ਸਰਕਾਰ ਹੋ ਗਈ। ਇਕੱਠੇ ਹੋ ਕੇ ਫਿਰ ਪੜਾਕੇ ਵਜਾਓ ਜੀ, ਇੱਥੇ ਲਾ ਕੇ ਮਜਮਾ ਵੀ ਲੋਕਾਂ ਦੇ ਘਰਾਂ ਦੇ ਅੱਗੇ ਪੱਥਰ ਮਾਰੋ। ਸੋ ਇਹ ਚੀਜ਼ਾਂ ਨੇ, ਇਹ ਇੱਕ ਪੈਰਲਲ ਸਰਕਾਰ ਆ। ਇਹ ਜਿਹੜਾ ਚਿੱਟਾ ਇੱਕ ਬੰਦ ਹੋਣ ਦਾ ਨਾਂ ਨਹੀਂ ਨਾ ਲੈ ਰਿਹਾ, ਇਹ ਇੱਕ ਪੈਰਲਲ ਸਰਕਾਰ ਹੈ, ਭਗਵੰਤ ਮਾਨ ਸਾਹਿਬ ਬਣ ਚੁੱਕੀ ਹੈ। ਇਹਨੂੰ ਜੇ ਤੁਸੀਂ ਕਿਸਾਨਾਂ ਨੂੰ ਕਹਿੰਦੇ ਹੋ ਨਾ ਇਹਨਾਂ ਨੂੰ ਧਰਨੇ ਨਹੀਂ ਲਾਉਣ ਦੇਣੇ, ਜਾਂ ਜੇ ਤੁਸੀਂ ਕਿਸੇ ਟਾਈਮ ਜਿਹੜਾ ਪੰਜਾਬ ਦਾ ਮਾਹੌਲ ਸੀਗਾ, ਕੁਛ ਕੁਛ ਪਰਿਵਾਰ ਵੀ ਕਹਿੰਦੇ ਨੇ ਵੀ ਅਸੀਂ ਸ਼ਹੀਦ ਹੋਏ ਆਏ ਆ, ਜੇ ਉਹ ਸਮੇਂ ਕਹਿੰਦੇ ਨੇ ਅਸੀਂ ਠੱਲ ਪਾਈ ਸੀਗੀ, ਤਾਂ ਚਿੱਟੇ ਤੇ ਕਿਉਂ ਨਹੀਂ ਠੱਲ ਪਾ ਸਕਦੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ? ਜੇ ਕਹਿੰਦੇ ਨੇ ਨਾ ਵੀ ਅਸੀਂ ਖਾੜਕੂ ਟਾਈਮ ਦੇ ਵਿੱਚ ਆਹ ਕੀਤਾ ਸੀ, ਤੇ ਚਿੱਟਾ ਕਿੰਨਾ ਕੁ ਔਖਾ ਬੰਦ ਕਰਨਾ? ਤੇ ਨੰਬਰ ਇੱਕ ਬਣਾਉਣਾ ਜਾਂ ਗੋਂਗਲੂਆਂ ਤੋਂ ਮਿੱਟੀਆਂ ਝਾੜਨੀਆਂ, ਮਿੱਟੀ ਝਾੜਨੀ ਗੋਂਗਲੂਆਂ ਤੋਂ, ਇਹ ਬਹੁਤ ਜਾਣੀ ਕਿ ਇਹ ਸਭ ਸਮਝਦੇ ਨੇ ਵੀ ਤੁਸੀਂ ਇੱਕ ਇਹ ਪੌੜੀਆਂ ਤੋੜਤੀਆਂ ਕਿਸੇ ਦੀਆਂ, ਕਿਸੇ ਦਾ ਸ਼ਟਰ ਤੋੜਤਾ, ਕਿਸੇ ਦਾ ਗੇਟ ਤੋੜਤਾ, ਕਿਸੇ ਦੀਆਂ ਦੋ ਉੱਪਰ ਬੱਲਬ ਚੱਲ ਰਹੇ ਨੇ ਉਹ ਤੋੜ ਦੋ।
ਬਿਲਕੁਲ ਸਹੀ ਗੱਲ। ਬਿਲਕੁਲ ਜੀ ਬਿਲਕੁਲ। ਇਹਨਾਂ ਦੇ ਐਨਕਾਊਂਟਰ ਐਨਕਾਊਂਟਰ ਕਰਨ ਮਲਕੀਤ ਸਿੰਘ।
ਇਹ ਕੋਈ ਨਵੀਆਂ ਲੋਕੇਸ਼ਨਾਂ ਲਓ ਸਾਡੇ ਤੋਂ। ਕੌਣ ਤੁਹਾਡੇ ਦਾਖਲ ਹੋਇਆ ਕਿ ਕਿਸੇ ਨੇ ਕਿਹਾ ਸਾਨੂੰ ਵੀ ਦਾਖਲ ਕਰਾ ਕੇ ਸਾਡਾ ਛੁਡਵਾਓ? ਕਿਸੇ ਨੇ ਕਿਹਾ? ਦਿਖਾਓ ਇੱਕ ਵੀ ਕੇਸ ਵੀ ਕਿਸੇ ਨੇ ਆ ਕੇ ਕਿਹਾ, ਕੋਈ ਹਸਪਤਾਲ 'ਚ ਭਰਤੀ ਹੋਇਆ, ਕਿਸੇ ਨੇ ਨਵੇਂ ਸਿਰ ਤੋਂ ਦਵਾਈ ਲਈ ਹੈ, ਕੋਈ ਛੱਡਿਆ ਕਿਸੇ ਨੇ ਚਿੱਟਾ? ਚਿੱਟਾ ਤਾਂ ਮਿਲ ਰਿਹਾ ਫਿਰ ਇਹਦਾ ਮਤਲਬ, ਠੀਕ ਹੈ ਕਿ ਨਹੀਂ? ਸੋ ਇਹ ਚੀਜ਼ਾਂ ਨੇ ਜੀ, ਜਿੱਥੇ ਲੋਕੇਸ਼ਨ ਮਿਲਦੀ ਉੱਥੇ ਪਹੁੰਚੋ। ਪਰ ਮੈਂ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜੇ ਨੀਅਤ ਆ, ਜੇ ਤੁਸੀਂ ਕਹਿੰਦੇ ਹੋ ਖਾੜਕੂਵਾਦ ਖਤਮ ਕਰ ਕਰਿਆ ਅਸੀਂ ਨੇ, ਉਹ ਪ੍ਰਸ਼ਾਸਨ ਪੰਜਾਬ ਦੀ ਸਰਕਾਰ ਕਹਿੰਦੀ ਆ ਵੀ ਅਸੀਂ ਖਤਮ ਇਹ ਦਿਨਾਂ ਦੇ ਵਿੱਚ ਕੀਤਾ, ਤਾਂ ਚਿੱਟਾ ਕਿੰਨਾ ਕੁ ਫਿਰ ਔਖਾ ਤੁਹਾਡੇ ਲਈ ਕਿ ਸੌਖਾ ਵੇਚਣਾ? ਤਾਂ ਕਰਕੇ ਇਹਦੇ ਇਹਦੇ ਵਿੱਚ ਬਹੁਤ ਗੱਲਾਂ ਨੇ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਰੋ ਲੰਬਾ ਲੰਬੀ ਨਹੀਂ ਲਈ ਜਾਈ।
ਅੱਛਾ, ਉਹ ਚੱਲ ਯਾਰ ਛੱਡ।